ਸਭ ਤੋਂ ਵੱਡੀ ਅਸੀਂ ਇਹੋ ਹੀ ਗਲਤੀ ਕਰਦੇ ਹਾਂ, ਆਪਣੇ ਵੱਲ ਨਹੀਂ ਦੇਖਦੇ। ਫਰੀਦਾ ਆਪਣੇ ਗ੍ਰਹਿਬਾਨ ਮੈਂ ਸਿਰ ਨੀਵਾਂ ਕਰ ਦੇ, ਜੇ ਤੂੰ ਅਕਲ ਲਤੀਫ ਹੈ ਮਾੜੇ ਲਿਖ ਨਾ ਲੇਖ। ਆਪਣੇ ਵੱਲ ਝਾਤੀ ਮਾਰ। ਸਭ ਤੋਂ ਵੱਡੀ ਕਮੀ ਮਨੁੱਖ ਦੀ ਇਹ ਹੋਈ ਹੈ, ਦੂਸਰਿਆਂ ਨੂੰ ਦੇਖਦਾ, ਆਪਣੇ ਵੱਲ ਕਦੀ ਝਾਤੀ ਨਹੀਂ ਮਾਰਦਾ, ਆਪਣੇ ਵੱਲ ਨਹੀਂ ਦੇਖਦਾ। ਪ੍ਰਾਪਤੀ ਉਦੋਂ ਹੀ ਹੋਣੀ ਹੈ ਜਦੋਂ ਅਸੀਂ ਆਪਣੇ ਵੱਲ ਦ੍ਰਿਸ਼ਟੀ ਕੀਤੀ, ਆਪਣੇ ਆਪ ਨੂੰ ਦੇਖਣਾ ਸ਼ੁਰੂ ਕੀਤਾ, ਜਦੋਂ ਆਪਣੇ ਆਪ ਦੇ ਵਿੱਚ ਸਥਿਤ ਹੋਣਾ ਸ਼ੁਰੂ ਕੀਤਾ, ਆਪਣੀਆਂ ਭੁੱਲਾਂ ਨੂੰ ਸੁਲਝਾਉਣ ਦੀ, ਆਪਣੀਆਂ ਭੁੱਲਾਂ ਨੂੰ ਕੱਢਣ ਦੀ ਅਸੀਂ ਕੋਸ਼ਿਸ਼ ਕਰੀਏ। ਸਾਰੀ ਜ਼ਿੰਦਗੀ ਦੂਜਿਆਂ ਦੇ ਨੁਕਸ ਕੱਢਦੇ ਹਾਂ, ਆਪਣੇ ਨੁਕਸ ਕੱਢੀਏ। ਤੇ ਜਦੋਂ ਗੱਲ ਆਉਂਦੀ ਹੈ ਨਾ ਆਪਣੇ ਤੇ, ਤੇ ਕਹਿੰਦੇ ਆ ਜੀ ਪਰਮੇਸ਼ਰ ਬਖਸ਼ਾਂਦਾ, ਉਹ ਨਹੀਂ ਤਾਂ ਬਖਸ਼ਾਂਦਾ। ਜਦੋਂ ਦੂਜੇ ਦੀ ਵਾਰੀ ਆਉਂਦੀ ਹੈ ਫਿਰ ਕਹਿੰਦੇ ਨਹੀਂ ਵੇਖ ਤੈਨੂੰ ਸਜ਼ਾ ਮਿਲਣੀ, ਤੂੰ ਮੇਰੇ ਨਾਲ ਮਾੜਾ ਕੀਤਾ ਨਾ, ਤੈਨੂੰ ਸਜ਼ਾ ਮਿਲਣੀ ਹੈ। ਉਦੋਂ ਵੀ ਕਹਿ ਦੇਣਾ ਰੱਬ ਬਖਸ਼ਿੰਦਾ, ਤੈਨੂੰ ਵੀ ਬਖਸ਼ ਦੇਗਾ ਭਾਵੇਂ ਤੂੰ ਮੇਰੇ ਨਾਲ ਮਾੜਾ ਕੀਤਾ। ਉਦੋਂ ਨਹੀਂ ਕਹਿੰਦਾ ਮਨੁੱਖ। ਗੁਰੂ ਬਖਸ਼ਿੰਦਾ, ਰੱਬ ਬਖਸ਼ਿੰਦਾ, ਪਰ ਜਿਹੜੇ ਪਾਪ ਨੇ ਉਹਨਾਂ ਦੀ ਸਜ਼ਾ ਜ਼ਰੂਰ ਗੁਰੂ ਵੀ ਦਿੰਦੇ ਨੇ। ਮਸੰਦ ਸਾੜੇ ਦਸਵੇਂ ਮਹਾਰਾਜ ਨੇ, ਤੇਲ ਪਾ ਪਾ ਮਹਾਰਾਜ ਨੇ ਮਸੰਦ ਸਾੜੇ, ਮਾੜੇ ਕੰਮ ਕਰਦੇ ਸੀ। ਗੁਰੂ ਬਖਸ਼ਿੰਦ ਨੇ, ਕਿਰਪਾ ਕਰਦੇ ਨੇ, ਪਰ ਜਿਹੜੇ ਵੱਡੇ ਪਾਪੀ ਨੇ ਉਹਨਾਂ ਨੂੰ ਵੀ ਰੱਬ ਵੀ ਜਿਹੜਾ ਹੈ ਕਰਮਾਂ ਦੀ ਸਜ਼ਾ ਦਿੰਦਾ ਹੈ। ਕਰਮ ਕੀਤੇ ਨਾ ਮਾੜੇ ਭੋਗ। ਆਪਣੇ ਵਾਰੀ ਅਸੀਂ ਵਿਚਾਰ ਕਰ ਲੈਂਦੇ ਹਾਂ, ਰੱਬ ਬਖਸ਼ਿੰਦਾ ਹੈ, ਤੇ ਕਿਸੇ ਨੂੰ ਕਹਿੰਦਾ ਹੀ ਰੱਬ ਕੁਛ ਨਹੀਂ। ਔਗਣ ਕੀਤੇ ਰੱਬ ਨਹੀਂ ਤਾਰਦਾ, ਕਿਉਂਕਿ ਸਾਡੀ ਨਪਾਰੀ ਹੈ ਨਾ। ਤੇ ਜਦੋਂ ਦੂਜਾ ਸਾਡੇ ਨਾਲ ਮਾੜਾ ਕਰੇ, ਕਰੋੜਾਂ ਰੁਪਈਆ ਖਾ ਜਾਏ, ਉਦੋਂ ਨਹੀਂ ਅਸੀਂ ਕਹਿੰਦੇ ਵੀ ਸਾਡਾ ਕਰੋੜਾ ਖਾਤਾ ਕੋਈ ਨਹੀਂ, ਤੈਨੂੰ ਰੱਬ ਨੇ ਵੀ ਬਖਸ਼ ਦੇਣਾ, ਉਦੋਂ ਨਹੀਂ ਅਸੀਂ ਕਹਿੰਦੇ। ਅਸੀਂ ਆਪਣੇ ਮਰਜ਼ੀ ਦੇ ਹਿਸਾਬ ਨਾਲ ਅਰਥ ਕੱਢਨੇ ਆ। ਜਦੋਂ ਦੋਹਰੇ ਮਾਪਦੰਡ ਕਰਾਂਗੇ ਨਾ ਸੰਸਾਰ ਦੇ ਵਿੱਚ, ਉਦੋਂ ਸਹੀ ਫੈਸਲੇ ਨਹੀਂ ਹੋਣਗੇ। ਦੂਜਿਆਂ ਨੂੰ ਵੀ ਕਹੋ ਨਾ ਕੋਈ ਗੱਲ ਨਹੀਂ, ਕਰਨਾ ਤੂੰ ਕਰੀ ਜਾ ਮੇਰੇ ਨਾਲ, ਕੋਈ ਗੱਲ ਨਹੀਂ, ਤੈਨੂੰ ਰੱਬ ਨੇ ਬਖਸ਼ ਹੀ ਦੇਣਾ। ਸੰਤੁਲਨ ਨਹੀਂ ਰਹੇਗਾ ਪ੍ਰਕਿਰਤੀ ਦੇ ਵਿੱਚ। ਪਰਮੇਸ਼ਰ ਨੇ, ਰੱਬ ਨੇ ਸੰਤੁਲਨ ਬਣਾਇਆ, ਇੱਥੇ ਬੇਨਿਆਈ ਕਿਸੇ ਨਾਲ ਨਹੀਂ ਹੁੰਦੀ। ਗੁਰੂ ਬਖਸ਼ਿੰਦ ਨੇ। ਭਾਈ ਨੰਦ ਲਾਲ ਜੀ ਨੇ ਬੇਨਤੀਆਂ ਕੀਤੀਆਂ, ਗੁਰੂ ਨੇ ਬਖਸ਼ਿਆ।
ਗੁਰੂ ਕਿਰਪਾ ਵੀ ਕਰਦੇ ਨੇ, ਕਪਾਟ ਵੀ ਖੋਲਦੇ ਨੇ, ਬਖਸ਼ਿਸ਼ਾਂ ਦੇ ਭੰਡਾਰ ਨੇ। ਪਰ ਜਿੱਥੇ ਮਸੰਦਾਂ ਨੇ ਗਲਤੀਆਂ ਕੀਤੀਆਂ, ਉੱਥੇ ਸਾਹਿਬ ਨੇ ਤੇਲ ਪਾ ਪਾ ਕੇ ਸਾੜੇ ਨੇ। ਰਾਮ ਰਾਏ ਜੀ ਦੇ ਸਮੇਂ ਦੇਹਰਾਦੂਨ ਗਏ, ਕਥਾ ਵਿੱਚ ਆਉਂਦਾ ਮਹਾਰਾਜ ਨੇ ਜਿਹੜਾ ਅੰਦਰ ਆਉਣਾ ਵੀ ਸੁੱਟੋ ਇਹਨੂੰ, ਨਹੀਂ ਬਖਸ਼ਿਆ। ਜਿੱਥੇ ਬਖਸ਼ਦੇ ਨੇ ਉੱਥੇ ਹੀ ਗੁਰੂ ਬਖਸ਼ਦੇ, ਕਿਰਪਾ ਕਰਦੇ ਨੇ, ਸਮਰੱਥ ਨੇ। ਵਿਚਾਰ ਚੱਲ ਰਹੀ ਸੀ ਤਜ ਦੁਰਮਤ ਗੁਰਮਤ ਲਈ। ਹੁਣ ਆਪਣੀ ਵਾਰੀ ਆਈ ਹੈ ਤੇ ਸੁਖਦੇਵ ਮੁਨੀ ਕਪੀਨ ਚੁੱਕਣ ਤੁਰ ਪਿਆ।